ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ Bhullar farm channel ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਪਾਂ ਆਪਣਾ ਕੀਤਾ ਹੋਇਆ ਵਾਅਦਾ ਪੂਰਾ ਕਰ ਸਕੀਏ। ਭਗਵੰਤ ਮਾਨ ਬੁੜੀਆਂ ਨੂੰ ਹਜ਼ਾਰ ਦੇਵੇ ਨਾ ਦੇਵੇ, ਪਰ ਆਪਾਂ ਸਾਰਿਆਂ ਨੂੰ ਤਿੰਨ ਤਿੰਨ ਸੌ ਰੁਪਈਆ ਜ਼ਰੂਰ ਪਾਵਾਂਗੇ। ਹੋਰ ਅੱਜ ਦੇ ਬਲੌਗ ਦੀ ਆਪਾਂ ਸ਼ੁਰੂਆਤ ਕੀਤੀ ਜੀ ਆਥਣ ਵੇਲੇ। ਅੱਜ ਘਰ ਵਿੱਚ ਕੰਮਕਾਜ ਜ਼ਿਆਦਾ ਹੋਣ ਕਰਕੇ ਆਪਾਂ ਆਥਣ ਦੇ ਬਲੌਗ ਦੀ ਸ਼ੁਰੂਆਤ ਕੀਤੀ ਜੀ।
ਲੱਤ ਕੋ ਲਾਉਂਦੀ ਆ ਓਏ?
ਸੁਬਾਹ ਦਾ ਬਲੌਗ ਕੱਲ੍ਹ ਤੋਂ ਆਪਾਂ ਸਟਾਰਟ ਕਰ ਰਹੇ ਹਾਂ। ਕੱਲ੍ਹ ਤੋਂ ਦੋ ਬਲੌਗ ਆਇਆ ਕਰਨਗੇ, ਇੱਕ ਸੁਬਾਹ ਅਤੇ ਇੱਕ ਸ਼ਾਮ ਨੂੰ ਜੀ। ਕੱਟੀਆਂ ਟੌਰ ਨਾਲ ਖੜ੍ਹੀਆਂ ਸਾਡੇ ਵੱਲ ਮੂੰਹ ਵੱਲ ਦੇਖ ਰਹੀਆਂ ਹਨ ਵੀ ਕਦੋਂ ਫੀਡ ਲਿਆਊਗਾ ਅਤੇ ਸਾਨੂੰ ਪਾਊਗਾ, ਪਰ ਇਹ ਦਿਨ ਕਦੇ ਨਹੀਂ ਆਉਣਾ ਕਿਉਂਕਿ ਪੈਸੇ ਸਾਡੇ ਕੋਲੇ ਮੁੱਕੇ ਪਏ ਹਨ।
ਹੂੰ।
ਇਸ ਲਈ ਅਸੀਂ YouTube channel ਬਣਾਇਆ ਹੈ ਵੀ ਕੀ ਪਤਾ ਇਹ ਤੋਂ ਦੋ ਚਾਰ ਰੁਪਈਏ ਆਉਣ ਲੱਗ ਜਾਣ।
ਉਹ ਘਰ ਦੇ ਭਿਉਂ ਕੇ।
ਅਤੇ ਉਦੋਂ ਮੁੜ ਕੇ ਵੱਛੀਆਂ ਵੀ ਸਾਡੇ ਮੂੰਹ ਵੱਲ ਦੇਖ ਰਹੀਆਂ ਹਨ ਵੀ ਇਹ ਵੀ ਕਦੋਂ ਸਾਨੂੰ ਫੀਡ ਪਾਊਗਾ।
ਹੋਰ ਉਹਦਾ ਮੇਰੇ ਕੋਲੇ ਕੋਈ ਹੱਲ ਨਹੀਂ ਹੈਗਾ।
ਇਹਨਾਂ ਦੀ ਫੀਡ ਦਾ ਵੀ ਅੱਧਾ ਗੱਟਾ ਰਹਿ ਗਿਆ ਹੈ ਜੋ ਕਿ ਮੁੱਕਣ ਦੇ ਕਗਾਰ 'ਤੇ ਹੈ, ਅਤੇ ਇਹ ਵੀ ਮੁੜ ਕੇ ਮੂੰਹ ਬੰਨੀ ਝਾਕਿਆ ਕਰਨਗੀਆਂ। ਉਦੋਂ ਮੁੜ ਕੇ ਅਸੀਂ ਤੁਹਾਨੂੰ ਦਿਖਾਈਆਂ ਗਾਈਆਂ। ਸਾਰੀਆਂ ਗਾਈਆਂ ਨੂੰ ਦੇਖਦੇ ਦੇਖਦੇ ਅਸੀਂ ਪਹੁੰਚੇ ਮਸ਼ੀਨ 'ਤੇ।
ਠੰਡੀ ਤਾਂ ਕਾਹਦੇ ਨਾਲ ਹੋ ਜੂ ਇਹ?
ਮਸ਼ੀਨ ਵੀ ਹਜੇ ਵਿਚਾਰੀ ਮੂੰਹ ਬੰਨੀ ਦੇਖ ਰਹੀ ਹੈ ਵੀ ਕਦੋਂ ਧੋਊਗਾ ਅਤੇ ਕਦੋਂ ਸਾਡਾ ਕੁਛ ਬਣੂਗਾ। ਇਹ 'ਚੋਂ ਵੀ ਖੱਟੀ ਮੁਸ਼ਕ ਮਾਰ ਰਹੀ ਹੈ ਜੀ। ਇਹਨੂੰ ਵੀ ਤੜਕੇ ਦੇਖਦੇ ਹਾਂ, ਖੋਲ੍ਹ ਖਾਲ ਕੇ ਸਾਫ਼ ਕਰਾਂਗੇ। ਊਂ ਬਸ ਪਾਣੀ ਵਿੱਚ ਦੀ ਕੱਢ ਦਿੰਦੇ ਹਾਂ ਰੋਜ਼ ਦੀ ਰੋਜ਼। ਆਹ ਆਈ ਸਾਡੀ ਸਿੰਗਾਂ ਵਾਲੀ ਗਾਂ। ਇਹਨੂੰ ਅਸੀਂ ਬਹੁਤ ਹੀ ਲਾਡਾਂ ਚਾਵਾਂ ਨਾਲ ਰੱਖਿਆ ਹੋਇਆ ਹੈ, ਪਰ ਇਹ ਖਰਚਾ ਬਹੁਤ ਖਾਂਦੀ ਹੈ।
ਖੜ ਜਾ ਇੱਕ ਮਿੰਟ, ਵੀਡੀਓ ਬਣਾ ਲਾਂ।
ਤੀਜੇ ਦਿਨ ਇਹਦੇ ਸਾਨੂੰ ਮਟੈਟਸ ਵਾਲੇ ਟੀਕੇ ਲਾਉਣੇ ਪੈਂਦੇ ਹਨ।
ਵੀਡੀਓ ਬਣਾ ਲਾਂ, ਖੜ ਜਾ।
ਹਾਂਜੀ, ਇਹ ਹੈ ਸਾਡੀ ਵੱਛੀ, ਇਹਦਾ ਨਾਂ ਅਸੀਂ ਰੱਖਿਆ ਹੋਇਆ ਹੈ ਰਾਣੋ।
ਹੈਂ? ਵੀਡੀਓ ਬਣਾ ਲਈਏ, ਦੋ ਮਿੰਟ ਖੜ ਜਾ।
ਇਹ ਵੱਛੀ ਦੀ ਬਹੁਤ ਵੱਡੀ ਕਹਾਣੀ ਹੈ, ਇਹ ਤੁਹਾਨੂੰ ਇੱਕ ਵੀਡੀਓ ਰਾਹੀਂ ਅਸੀਂ ਦੱਸਾਂਗੇ।
ਤਿੰਨ ਕੁ ਮਿੰਟਾਂ ਦੀ ਬਣਾਉਣੀ ਆ ਆਪਾਂ, ਬਾਹਲੀ ਵੱਡੀ ਨਹੀਂ ਬਣਾਉਣੀ।
ਅਤੇ ਜੀ ਆਪਣੇ ਚੈਨਲ ਦੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓਸ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵੀ ਬਹੁਤ ਬਹੁਤ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋ ਸਕੀਏ। ਆਪਾਂ ਟਰੈਵਲ ਵਲੋਗ ਵੀ ਸਟਾਰਟ ਕਰਾਂਗੇ ਜੀ, ਪਰ ਮਾੜੀ ਮੋਟੀ ਤੁਸੀਂ ਵੀ ਸਪੋਰਟ ਕਰੋ। ਇਹ ਕੱਟੀ ਦੀ ਮਾਂ ਅਸੀਂ ਵੇਚ ਦਿੱਤੀ ਸੀਗੀ, ਉਹ ਸਾਡੀ ਕੁੜੀ ਨੂੰ ਦੇਤੀ ਸੀਗੀ ਅਸੀਂ। ਉਹ ਵੀ ਹੁਣ ਲੱਤ ਮਾਰਦੀ ਹੈ, ਜਦੋਂ ਉਹਦਾ ਜੀਅ ਕਰਦਾ ਦੁੱਧ ਦਿੰਦੀ ਹੈ, ਨਹੀਂ ਉਹ ਦਿੰਦੀ ਨਹੀਂ। ਉਹ ਵੀ ਢੂਕੜੇ 'ਚ ਲੱਤ ਮਾਰਦੀ ਹੈ ਜੀ। ਉਹ ਵੀ ਬਹੁਤ ਬੁਰਾ ਹਾਲ ਹੈ ਉਹਨਾਂ ਦਾ, ਉਹ ਵੀ ਸਾਨੂੰ ਚੌਵੀ ਘੰਟੇ ਗਾਲਾਂ ਦਿੰਦੇ ਹਨ। ਹਾਂਜੀ, ਅਤੇ ਤੁਹਾਨੂੰ ਬਸ ਇੰਨਾ ਹੀ ਕਹਿਣਾ ਹੈ ਕਿ ਸਾਡੇ ਚੈਨਲ ਦੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ ਜੀ, ਤਾਂ ਜੋ ਅਸੀਂ ਟਰੈਵਲ ਬਲੌਗ ਤੁਹਾਡੇ ਲਈ ਲੈ ਕੇ ਆ ਸਕੀਏ। ਗੁਰੂ ਘਰਾਂ ਉੱਪਰ ਆਪਾਂ ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੇਕਰ ਤੁਸੀਂ ਸਪੋਰਟ ਕਰੋਗੇ। ਤਾਂ ਤੁਸੀਂ ਸਪੋਰਟ ਨਹੀਂ ਕਰਦੇ ਜੀ, ਵੀਡੀਓ ਨੂੰ ਤੁਸੀਂ ਅਖੀਰ ਤੱਕ ਨਹੀਂ ਦੇਖਦੇ। ਜੇਕਰ ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖੋਗੇ ਤਾਂ ਹੀ ਵਾਚ ਟਾਈਮ ਪੂਰਾ ਹੋਵੇਗਾ। ਚਾਰ ਮਿੰਟ ਦੀ ਵੀਡੀਓ ਦੇਖਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਇੰਨਾ ਕੁ ਟਾਈਮ ਤਾਂ ਅਸੀਂ ਸਕਰੋਲ ਕਰਦੇ ਕਰਦੇ ਟਪਾ ਦਿੰਦੇ ਹਾਂ। ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਦੇਖਿਆ ਕਰੋ, ਕਿਉਂਕਿ ਇਸ ਵਿੱਚ ਕੋਈ ਵੀ ਅਸੀਂ ਗਲਤ ਮਲਤ ਗੱਲ ਨਹੀਂ ਬੋਲਦੇ, ਸਭ ਸ਼ੁੱਧ ਭਾਸ਼ਾ ਹੁੰਦੀ ਹੈ। ਪਰਿਵਾਰ ਵਿੱਚ ਬੈਠ ਕੇ ਦੇਖਿਆ ਕਰੋ ਅਤੇ ਆਪਦੇ ਘਰ ਦੇ ਫੋਨਾਂ ਤੋਂ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਆਹ ਦੇਖੋ ਜੀ, ਸਾਡਾ ਚਾਚਾ ਧਾਰ ਕੱਢ ਰਿਹਾ। ਜਦੋਂ ਨੂੰ ਇਹ ਦੂਜੀ ਵਾਰੀ ਕੱਢਣ ਨੂੰ ਤਿਆਰ ਹੁੰਦਾ ਹੈ, ਉਦੋਂ ਨੂੰ ਲੱਤ ਮਾਰਦੀ ਹੈ ਅਤੇ ਵਿੱਚ ਬਾਲਟੀ ਦੇ ਵਿੱਚ ਲੱਤ ਧਰ ਲੈਂਦੀ ਹੈ। ਤਿੰਨ ਚਾਰ ਵਾਰੀ ਸਾਡੇ ਨਾਲ ਇਹ ਕਹਾਣੀ ਵਾਪਰ ਚੁੱਕੀ ਹੈ। ਉਦੋਂ ਮੁੜ ਕੇ ਜੀ ਅਸੀਂ ਧੋਤੀ ਮਸ਼ੀਨ, ਪਾਣੀ ਗਰਮ ਪਾਣੀ ਪਾ ਕੇ ਉਦੋਂ ਮੁੜ ਕੇ ਮਸ਼ੀਨ ਦੀਆਂ ਡੁਬਕੀਆਂ ਲਵਾ ਕੇ ਮਸ਼ੀਨ ਨੂੰ ਸਾਫ਼ ਕਰ ਦਿੰਦੇ ਹਾਂ। ਅਤੇ ਬਸ ਤੁਹਾਨੂੰ ਇੰਨਾ ਹੀ ਕਹਿਣਾ ਹੈ ਜੀ ਅਖੀਰ 'ਤੇ ਵੀ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਕੁਝ ਚੰਗਾ ਅਤੇ ਵਧੀਆ ਲੈ ਕੇ ਆ ਸਕੀਏ ਅਤੇ ਤੁਹਾਡੇ ਲਈ ਇੱਕ ਵਧੀਆ ਕੰਟੈਕਟ ਅਸੀਂ ਹਾਜ਼ਰ ਕਰ ਸਕੀਏ। ਧੰਨਵਾਦ ਜੀ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।